ਇਹ ਖਬਰ
ਉਹ ਲੇਡੀ ਜਿਹੜੀ ਸਾਡੀ ਘਰ ਮੇਰੀ ਪਰਿਵਾਰ ਦੀ ਮੈਂਬਰ ਸੀ, ਉਹ ਗੁੰਮਸੁੰਮ ਹੋ ਗਈ। ਬਜ਼ੁਰਗ ਲੇਡੀ ਸੀਗੇ, ਉਹਨਾਂ ਨੂੰ ਕੁਝ ਸਮਝ ਨਹੀਂ ਆਈ। ਉਹਨਾਂ ਮੁੰਡਿਆਂ ਨੇ ਜਿਹੜਾ ਹੱਥ 'ਚ ਡੋਲਾ ਸੀ ਉਹ ਵੀ ਖੋਹ ਲਿਆ। ਦੋਨੇ ਪੈਰਾਂ ਹੱਥਾਂ ਦੇ ਵਿੱਚ ਉਹਦੇ ਕੜੇ ਪਾਏ ਹੋਏ ਸੀ ਜਿਹੜੇ ਤਕਰੀਬਨ 2.5 2.5 ਤੋਲੇ ਦੇ ਸੀ, ਉਹ ਵੀ ਲਾਹ ਕੇ ਲੈ ਗਏ।
ਦੱਸੋ ਚਾਚੀ ਜੀ।
ਜੀ ਮੈਂ ਪਾਣੀ ਭਰਨ ਜਾਂਦੀ ਸੀ ਪਿੱਪਲ 'ਚ ਇੱਥੇ।
ਮੱਸਿਆ ਸੀ।
ਤੇ ਇੱਧਰ ਵਾਪਸ ਇੱਧਰ ਗਲੀ 'ਚੋਂ ਮੁੜੀ ਆਪਦੀ 'ਚ।
ਜੀ।
ਬਸ ਗੱਡੀਆਂ ਜਿਹੀਆਂ ਖੜ੍ਹੀਆਂ ਸੀ ਉੱਥੇ ਸੀ, ਮੈਨੂੰ ਪਤਾ ਨਹੀਂ ਲੱਗਿਆ ਦੋ ਤਿੰਨ ਜਣੇ ਸੀ ਕਿ ਦੋ ਸੀ ਉਹ। ਤੇ ਬਸ ਮੇਰੇ ਹੱਥ ਦੇ ਵਿੱਚ ਪਾਣੀ ਵਾਲਾ ਡੋਲਾ ਵੀ ਸੀ।
ਵਿਸ਼ਾਲ ਮੇਗਾ ਮਾਰਟ ਦੇ ਨੇੜੇ ਉਹਨਾਂ ਦੀ ਰਿਹਾਇਸ਼ ਹੈਗੀ ਆ। ਉਹ ਬਾਹਰ ਸੜਕ ਤੇ ਜਾ ਰਹੇ ਸੀਗੇ। ਦੋ ਮੋਟਰਸਾਈਕਲ ਸਵਾਰ ਲੜਕਿਆਂ ਨੇ ਉਹਨਾਂ ਨੂੰ ਰਸਤੇ 'ਚ ਰੋਕ ਕੇ ਉਹਨਾਂ ਦੇ ਸੋਨੇ ਦੇ ਕੜੇ ਤੇ ਇੱਕ ਛਾਪ ਜਿਹੜੀ ਆ ਉਹ ਲਹਾ ਲਈ ਹੈ ਤੇ ਅਸੀਂ ਸੀਸੀਟੀਵੀ ਕੈਮਰੇ ਦੇਖ ਕੇ ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਚੋਰੀ, ਝਪਟਮਾਰੀ, ਲੁੱਟ ਖੋਹ ਦੀਆਂ ਵਾਰਦਾਤਾਂ ਪੁਲਿਸ ਨੂੰ ਸਾਹ ਨਹੀਂ ਲੈਣ ਦੇ ਰਹੀਆਂ ਤੇ ਅੱਜ ਉਸ ਵੇਲੇ ਇੱਕ ਤਾਜ਼ਾ ਘਟਨਾ ਹੋਈ ਜਦੋਂ ਨਗਰ ਕੀਰਤਨ ਉਧਰੋਂ ਚੱਲ ਰਿਹਾ ਸੀ ਕਿਲ੍ਹੇ ਦੇ ਵਿੱਚੋਂ ਤੇ ਉਧਰੋਂ ਦੂਜੇ ਪਾਸੇ ਮੋਟਰਸਾਈਕਲ ਸਵਾਰਾਂ ਨੇ ਇੱਕ ਵਪਾਰੀ ਆਗੂ ਵਰਿੰਦਰ ਸ਼ਾਹ ਜੀ ਦੀ ਨਜ਼ਦੀਕੀ ਰਿਸ਼ਤੇਦਾਰ ਦੀਆਂ ਵੰਗਾਂ, ਕੜੇ ਲਾਲਚ ਵਿੱਚ ਲਾ ਕੇ, ਗੱਲਾਂ ਵਿੱਚ ਲਾ ਕੇ ਉਸ ਨੂੰ ਨੀਮ ਬੇਹੋਸ਼ੀ ਵਾਲੀ ਹਾਲਤ ਵਿੱਚ ਕਰਕੇ ਉਸ ਦੀਆਂ ਵੰਗਾਂ, ਕੜੇ ਤੇ ਛਾਪ ਲੁਹਾ ਲਈ। ਪੁਲਿਸ ਨੂੰ ਸੂਚਨਾ ਮਿਲਣ ਤੇ ਤੁਰੰਤ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਹਾਸਲ ਕਰ ਰਹੀ ਹੈ ਤੇ ਚੋਰਾਂ ਦੀ, ਇਸ ਤਰ੍ਹਾਂ ਦੀ ਠੱਗਾਂ ਦੀ ਤੇ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਅੱਜ ਮੇਰੇ ਸਵੇਰ 8:30, 8:20 ਦੀ ਗੱਲ ਹੈ, ਮੇਰੇ ਛੋਟੇ ਭਾਈ ਦੇ ਘਰੋਂ ਮੱਸਿਆ ਕਰਕੇ ਪਾਣੀ ਦਾ ਡੋਲਾ ਲੈ ਕੇ ਚੱਲੇ ਸੀ ਵੀ ਪਾਉਣਾ ਹੈ ਪਿੱਪਲ ਦੇ ਵਿੱਚ, ਤੇ ਇਨ ਬਿਟਵੀਨ ਬਸ ਉਹ ਵਿਸ਼ਾਲ ਮੈਗਾ ਮਾਰਟ ਤੇ ਮੋਰ ਦੇ ਦਰਮਿਆਨ ਦੇ ਵਿੱਚ ਹੀ ਉਹਦੇ ਅੱਗੇ ਦੋ ਤਿੰਨ ਲੜਕੇ ਆਏ ਜਿਨ੍ਹਾਂ ਦੇ ਮੂੰਹ ਨੰਗੇ ਸੀਗੇ। ਉਹਦੀਆਂ ਅੱਖਾਂ 'ਚ ਪਤਾ ਨਹੀਂ ਉਹਨਾਂ ਨੇ ਕੀ ਕੀਤਾ, ਕੋਈ ਹਿਪਨੋਟਾਈਜ਼ ਕੀਤਾ ਜਾਂ ਕੋਈ ਚੀਜ਼ ਪਾਈ। ਉਹ ਲੇਡੀ ਜਿਹੜੀ ਸਾਡੀ ਘਰ ਮੇਰੀ ਪਰਿਵਾਰ ਦੀ ਮੈਂਬਰ ਸੀ, ਉਹ ਗੁੰਮਸੁੰਮ ਹੋ ਗਈ। ਬਜ਼ੁਰਗ ਲੇਡੀ ਸੀਗੇ, ਉਹਨਾਂ ਨੂੰ ਕੁਝ ਸਮਝ ਨਹੀਂ ਆਈ। ਉਹਨਾਂ ਮੁੰਡਿਆਂ ਨੇ ਜਿਹੜਾ ਹੱਥ 'ਚ ਡੋਲਾ ਸੀ ਉਹ ਵੀ ਖੋਹ ਲਿਆ। ਦੋਨੇ ਪੈਰਾਂ ਹੱਥਾਂ ਦੇ ਵਿੱਚ ਉਹਦੇ ਕੜੇ ਪਾਏ ਹੋਏ ਸੀ ਜਿਹੜੇ ਤਕਰੀਬਨ 2.5 2.5 ਤੋਲੇ ਦੇ ਸੀ, ਉਹ ਵੀ ਲਾਹ ਕੇ ਲੈ ਗਏ। ਹੱਥ ਮੁੰਦਰੀ ਸੀ ਅੱਧੇ ਪੌਣੇ ਤੋਲੇ ਦੀ, ਉਹ ਵੀ ਲਾਹ ਕੇ ਲੈ ਗਏ। ਤੇ ਇਹਨਾਂ ਨੂੰ ਤਾਂ ਜਦੋਂ ਲਾਹ ਕੇ ਸਾਰਾ ਕੁਛ ਲੈ ਗਏ, ਇਹ ਸੁੰਨ ਕਰਕੇ ਬੈਠੇ ਰਹੇ, ਇਹਨਾਂ ਨੂੰ ਕੋਈ ਪਤਾ ਨਹੀਂ ਲੱਗਿਆ। ਇਹਨਾਂ ਨੂੰ ਇੱਕ ਮਿੰਟ ਬਾਅਦ ਹੋਸ਼ ਆਈ ਮੇਰੇ ਨਾਲ ਕੀ ਹੋ ਗਿਆ। ਇਹ ਫਟਾਫਟ ਭੱਜੇ ਘਰੇ ਆਏ, ਅਸੀਂ ਉੱਥੇ ਗਏ, ਪੁਲਿਸ ਨੂੰ 112 ਨੰਬਰ 'ਤੇ ਇਤਲਾਹ ਕੀਤੀ, ਪੁਲਿਸ ਉਦੋਂ ਹੀ ਆ ਗਈ। ਪੁਲਿਸ ਬਿਆਨ ਲਿਖ ਕੇ ਲੈ ਗਈ ਹੈ, ਉਹ ਆਪਦੀ ਕਾਰਵਾਈ ਜਿਹੜੀ ਉਹਨਾਂ ਨੇ ਸ਼ੁਰੂ ਕਰਤੀ ਹੈ। ਉਮੀਦ ਰੱਖਦੇ ਹਾਂ ਮੁਲਜ਼ਮਾਂ ਤੱਕ ਪੁਲਿਸ ਪਹੁੰਚੂਗੀ, ਸਾਨੂੰ ਇਨਸਾਫ ਮਿਲੇ।
ਦੱਸੋ ਚਾਚੀ ਜੀ।
ਜੀ ਮੈਂ ਪਾਣੀ ਭਰਨ ਜਾਂਦੀ ਸੀ ਪਿੱਪਲ 'ਚ ਇੱਥੇ।
ਮੱਸਿਆ ਸੀ।
ਤੇ ਇੱਧਰ ਵਾਪਸ ਇੱਧਰ ਗਲੀ 'ਚੋਂ ਮੁੜੀ ਆਪਦੀ 'ਚ।
ਜੀ।
ਬਸ ਗੱਡੀਆਂ ਜਿਹੀਆਂ ਖੜ੍ਹੀਆਂ ਸੀ ਉੱਥੇ ਸੀ, ਮੈਨੂੰ ਪਤਾ ਨਹੀਂ ਲੱਗਿਆ ਦੋ ਤਿੰਨ ਜਣੇ ਸੀ ਕਿ ਦੋ ਸੀ ਉਹ। ਤੇ ਬਸ ਮੇਰੇ ਹੱਥ ਦੇ ਵਿੱਚ ਪਾਣੀ ਵਾਲਾ ਡੋਲਾ ਵੀ ਸੀ।
ਤੇ ਡੋਲਾ ਵੀ ਉਹਨਾਂ ਨੇ ਲੈ ਲਿਆ। ਮੈਨੂੰ ਫਿਰ ਪਤਾ ਨਹੀਂ ਲੱਗਿਆ ਤੇ ਮੇਰੇ ਕੜੇ ਸੀ, ਇੱਕ ਅੰਗੂਠੀ ਪਾਈ ਸੀ।
ਕਿੰਨੇ ਜਾਣੇ ਸੀ ਉਹ?
ਹਾਂਜੀ।
ਕਿੰਨੇ ਜਾਣੇ ਸੀ?
ਮੈਂ ਤਾਂ ਦੋ ਹੀ ਦੇਖੇ, ਮੈਨੂੰ ਹੋਰ ਨਹੀਂ ਪਤਾ ਕਿਸੇ ਦਾ।
ਕਦੋਂ ਕੁ ਦੀ ਗੱਲ ਹੈਗੀ ਹੈ?
ਇਹ ਮੈਂ ਘਰੋਂ 8:20 ਤੇ ਹੀ ਬਸ ਗਈ ਆ ਸਮਝੋ, ਉਹ ਤੋਂ ਬਾਅਦ ਹੀ ਬਸ ਹੋਇਆ।
ਇਕੱਲੇ ਸੀਗੇ ਤੁਸੀਂ ਇਕੱਲੇ ਸੀਗੇ, ਤੁਹਾਡੇ ਨਾਲ ਕੋਈ ਹੋਰ ਵੀ ਸੀ ਕੋਈ?
ਤਾਂ ਇਕੱਲੀ ਸੀ ਮੈਂ।
ਅੱਜ ਕਰੀਬ 9 ਵਜੇ ਸਾਨੂੰ ਇਤਲਾਹ ਮਿਲੀ ਸੀ ਤੇ ਵਿਸ਼ਾਲ ਮੈਗਾ ਮਾਰਟ ਦੇ ਕੋਲੇ ਇੱਕ ਲੇਡੀ ਨੇ, ਕਮਲਾ ਦੇਵੀ ਜੀ, ਵਿਸ਼ਾਲ ਮੈਗਾ ਮਾਰਟ ਦੇ ਨੇੜੇ ਉਹਨਾਂ ਦੀ ਰਿਹਾਇਸ਼ ਹੈਗੀ ਆ, ਉਹ ਬਾਹਰ ਸੜਕ ਤੇ ਜਾ ਰਹੇ ਸੀਗੇ। ਦੋ ਮੋਟਰਸਾਈਕਲ ਸਵਾਰ ਲੜਕਿਆਂ ਨੇ ਉਹਨਾਂ ਨੂੰ ਰਸਤੇ 'ਚ ਰੋਕ ਕੇ ਉਹਨਾਂ ਦੇ ਸੋਨੇ ਦੇ ਕੜੇ ਤੇ ਇੱਕ ਛਾਪ ਜਿਹੜੀ ਆ ਉਹ ਲਹਾ ਲਈ ਹੈ ਤੇ ਅਸੀਂ ਸੀਸੀਟੀਵੀ ਕੈਮਰੇ ਦੇਖ ਕੇ ਇਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਲਦੀ ਦੋਸ਼ੀਆਂ ਨੂੰ ਜਿਹੜਾ ਕਾਬੂ ਕਰਕੇ ਸਲਾਖਾਂ ਪਿੱਛੇ ਦਿੱਤਾ ਜਾਊਗਾ। ਅਸੀਂ ਸਮਾਜ ਦੇ ਵਿੱਚੋਂ ਸਾਰੇ ਲੋਕਾਂ ਤੋਂ ਸਹਿਯੋਗ ਦੀ ਆਸ ਕਰਦੇ ਹਾਂ। ਜੇ ਕੋਈ ਇੱਦਾਂ ਦੀ ਸੂਚਨਾ ਕਿਸੇ ਦੇ ਧਿਆਨ 'ਚ ਆਉਂਦੀ ਹੈ ਜਾਂ ਇਹਨਾਂ ਨੂੰ ਕੋਈ ਪਹਿਚਾਣਦਾ ਤਾਂ ਉਹ ਸਾਨੂੰ ਸੰਪਰਕ ਕਰੇ।
ਉਹ ਲੇਡੀ ਜਿਹੜੀ ਸਾਡੀ ਘਰ ਮੇਰੀ ਪਰਿਵਾਰ।